ਸਤਿ ਸ਼੍ਰੀ ਅਕਾਲ ਜੀ, ਮੈਂ ਸਾਬੀ ਢਿੱਲੋਂ। ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋ। ਅੱਜ ਆਪਾਂ ਪਹੁੰਚੇ ਹੋਏ ਹਾਂ ਕਿਸਾਨ ਮੇਲਾ ਬਠਿੰਡਾ ਤੇ। ਇਹ PAU ਵੱਲੋਂ ਮੇਲਾ ਜਿਹੜਾ ਆਖਰੀ ਮੇਲਾ ਲਾਇਆ ਜਾਂਦਾ ਹੈ ਤੇ ਇੱਥੇ ਬਹੁਤ ਸਾਰੇ ਕਿਸਾਨ ਪਹੁੰਚੇ ਹੋਏ ਨੇ ਬੀਜ ਲੈਣ। ਜਿਹੜੀ ਇਹ ਤੁਸੀਂ ਲਾਈਨ ਦੇਖ ਰਹੇ ਹੋ ਤੇ ਇਹ ਜਿਹੜੀ ਸਬਜ਼ੀਆਂ ਦੀ ਕਿੱਟ ਹੈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਤਿਆਰ ਕੀਤੀ ਜਾਂਦੀ ਹੈ ਤੇ ਇਸ ਦਾ ਬੀਜ ਲੈਣ ਵਾਸਤੇ ਕਿਸਾਨ ਲਾਈਨ ਦੇ ਵਿੱਚ ਲੱਗੇ ਹੋਏ ਨੇ। ਦੇਖ ਸਕਦੇ ਹੋ ਤੁਸੀਂ, ਪੂਰੀ ਵੱਡੀ ਲਾਈਨ ਲੱਗੀ ਹੋਈ ਹੈ ਬੀਜਾਂ ਦੀ ਕਿੱਟ ਲੈਣ ਦੇ ਲਈ। ਸਬਜ਼ੀਆਂ ਦੇ ਬੀਜ ਜੋ ਕਿ ਕਿਸਾਨ ਵੀਰ ਲੈ ਰਹੇ ਨੇ। ਕਿੱਟਾਂ ਤੋਂ ਬਿਨਾਂ ਜੋ ਕੱਲੇ ਕੱਲੇ ਬੀਜ ਯੂਨੀਵਰਸਿਟੀ ਵੱਲੋਂ ਉਪਲਬਧ ਕਰਾਏ ਗਏ ਨੇ, ਉਸ ਦੇ ਵਿੱਚ ਲਾਈਨ ਦੇ ਵਿੱਚ ਲੱਗੇ ਹੋਏ ਨੇ ਕਿਸਾਨ ਵੀਰ। ਆਪਣੇ ਪਿੰਡ ਤੋਂ ਬੂਟਾ ਸਿੰਘ ਅਤੇ ਤੇਜ ਸਿੰਘ ਇਸ ਲਾਈਨ ਦੇ ਵਿੱਚ ਲੱਗੇ ਹੋਏ ਨੇ। ਅਸੀਂ ਬਹੁਤ ਧੰਨਵਾਦੀ ਹਾਂ। ਬੀਜ ਦੀਆਂ ਪਰਚੀਆਂ ਕਟਾਉਣ ਤੋਂ ਬਾਅਦ ਜਿਹੜਾ ਬੀਜ ਕਿਸਾਨਾਂ ਨੇ ਪ੍ਰਾਪਤ ਕਰਨਾ ਹੁੰਦਾ, ਉਹ ਪਿਛਲੇ ਪਾਸੇ ਪਰਚੀਆਂ ਤੋਂ ਬਾਅਦ ਆਪਣਾ ਬੀਜ ਪ੍ਰਾਪਤ ਕਰ ਰਹੇ ਨੇ। ਬਹੁਤ ਸਾਰੇ ਕਿਸਾਨ ਵੀਰਾਂ ਨੇ ਬੀਜ ਲੈ ਲਿਆ। ਸਬਜ਼ੀਆਂ ਦੇ ਬੀਜਾਂ ਦੀ ਕਿੱਟ ਲੈਣ ਵਾਸਤੇ ਬਹੁਤ ਸਾਰੇ ਕਿਸਾਨ ਪਹੁੰਚੇ ਹੋਏ ਨੇ ਤੇ ਆਪਣੇ ਪਿੰਡ ਤੋਂ ਭਗਤ ਸਿੰਘ ਵੀ ਇਸ ਲਾਈਨ ਦੇ ਵਿੱਚ ਲੱਗੇ ਹੋਏ ਨੇ। ਮੈਂ ਬਹੁਤ ਧੰਨਵਾਦ ਕਰਦਾ ਜੋ ਕਿਸਾਨ ਵੀਰ ਆਪਣੀਆਂ ਸਬਜ਼ੀਆਂ ਦੀ ਕਿੱਟ ਲੈ ਕੇ ਜਾ ਰਹੇ ਨੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ, ਪਿੰਡ ਤੇ ਜ਼ਿਲ੍ਹਾ?
ਪਿੰਡ ਮੇਰਾ ਗੁਰਜੰਟ, ਨਾਮ ਮੇਰਾ ਗੁਰਜੰਟ ਸਿੰਘ ਆ, ਪਿੰਡ ਮੇਰਾ ਲਹਿਰਾ, ਉਹ ਡਿਸਟ੍ਰਿਕਟ ਬਠਿੰਡਾ ਬਾਈ ਜੀ।
ਬਾਈ ਜੀ, ਤੁਸੀਂ ਇੱਥੇ ਕਿਸਾਨ ਮੇਲੇ ਤੇ ਪਹੁੰਚੇ ਹੋਏ ਹੋ ਬੀਜ ਲੈਣ ਵਾਸਤੇ।
ਹਾਂਜੀ, ਹਾਂਜੀ, ਹਾਂਜੀ।
ਤੇ ਯੂਨੀਵਰਸਿਟੀ ਤੁਹਾਡੀ ਆਪਣੀ ਹੈ, ਜੇ ਕੋਈ ਤੁਹਾਨੂੰ ਸ਼ਿਕਾਇਤਾਂ ਸ਼ਿਕਵੇ ਹੈ ਤੇ ਤੁਸੀਂ ਆਪਣੀਆਂ ਸ਼ਿਕਾਇਤਾਂ ਤੇ ਦੱਸ ਸਕਦੇ ਹੋ ਆਪਣੇ ਚੈਨਲ।
ਹਾਂ, ਅਸੀਂ ਤਾਂ ਤੁਹਾਡੇ ਜਰੀਏ ਇੱਕ ਇਹਨਾਂ ਨੂੰ ਸੁਝਾਅ ਦੇਣਾ ਚਾਹੁੰਦੇ ਆ ਵੀ ਜਿਹੜਾ ਬੀ ਵੰਡਣ ਦਾ ਪ੍ਰੋਸੈਸ ਆ, ਹਾਂਜੀ, ਇਹ ਕਮ ਸੇ ਕਮ 5 ਦਿਨ ਪਹਿਲਾਂ ਹੋਵੇ। ਕਿਉਂ ਹੋਵੇ 5 ਦਿਨ ਪਹਿਲਾਂ? ਕਿਉਂਕਿ ਜਦੋਂ ਹੁਣ ਇੱਥੇ ਅਸੀਂ ਆਏ ਆ, ਅਸੀਂ ਤਾਂ ਬੀ ਦੇ ਵਿੱਚ ਰੁਲ ਗਏ, ਕਿਸੇ ਨੇ ਇੱਕ ਗੱਟਾ ਲੈਣਾ, ਕਿਸੇ ਨੇ ਦੋ ਲੈਣਾ, ਕਿਸੇ ਨੇ ਕੁਛ ਲੈਣਾ। ਜਿਹੜੇ ਇੱਥੇ ਮਾਹਰ ਆਏ ਹੋਏ ਆ, ਠੀਕ ਆ, ਉਹਨਾਂ ਦੀ ਗੱਲਬਾਤ ਦਾ ਤਾਂ ਸਾਨੂੰ ਕੁਝ ਪਤਾ ਨਹੀਂ ਲੱਗ ਰਿਹਾ।
ਠੀਕ ਹੈ।
ਜਿਹੜੇ ਮਾਹਰ ਆ, ਇਸ ਕਰਕੇ ਇਹਨਾਂ ਯੂਨੀਵਰਸਿਟੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹ 5 ਦਿਨ ਪਹਿਲਾਂ ਬੀ ਵੰਡਿਆ ਜਾਵੇ।
ਠੀਕ ਹੈ ਜੀ।
ਹਾਂ, 5 ਦਿਨ ਪਹਿਲਾਂ ਬੀ ਵੰਡਿਆ ਜਾਵੇ ਤਾਂ ਕਿ ਅਸੀਂ ਮਾਹਰਾਂ ਦੇ ਜਿਹੜੇ ਸੁਝਾਅ ਕੋਈ ਉਹ ਅਸੀਂ ਆਪਦੇ ਸਵਾਲ ਆ, ਉਹਨਾਂ ਦੇ ਸੁਝਾਅ ਅਸੀਂ ਆਪਸ ਵਿੱਚ ਹੀ ਵਿਚਾਰ ਵਟਾਂਦਰਾ ਕਰ ਸਕੀਏ।
ਠੀਕ ਹੈ ਜੀ।
ਇਹੀ ਸਾਡੀ ਇਸ ਮਤਲਬ ਯੂਨੀਵਰਸਿਟੀ ਦੇ ਮਾਹਰਾਂ ਨੂੰ ਬੇਨਤੀ ਹੈ।
ਠੀਕ ਹੈ, ਧੰਨਵਾਦ ਜੀ।
ਉਹ ਬੋਲੂ ਕੁਛ ਨਾ ਕੁਛ, ਤੈਨੂੰ
ਪੁੱਛੂਗਾ। ਲਾਈਨ ਲੱਗੀ ਹੋਈ ਹੈ, 872 ਦੀ ਹੈ। ਆਪਾਂ ਕਿਸਾਨਾਂ ਨਾਲ ਕਰਦੇ ਹਾਂ ਗੱਲਬਾਤ, ਆਪਣੇ ਪਿੰਡ ਦੇ ਕਿਸਾਨ ਪਹੁੰਚੇ ਹੋਏ ਆ, ਕੀ ਕੀ ਇਹਨਾਂ ਨੂੰ ਸੁਝਾਅ ਦੇਣਾ ਚਾਹੁੰਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ ਤਾਰਾ, ਤੁਸੀਂ ਅੱਜ ਇੱਥੇ ਮੇਲੇ ਤੇ ਆਏ ਹੋਏ ਹੋ।
ਹਾਂਜੀ।
ਤੇ ਲਾਈਨ ਬਹੁਤ ਵੱਡੀ ਲੱਗੀ ਹੋਈ ਹੈ 872 ਦਾ ਬੀਜ ਲੈਣ ਵਾਸਤੇ।
ਹਾਂਜੀ, ਹਾਂਜੀ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕਹਿਣਾ 872 ਦਾ ਨਵਾਂ ਬੀਜ ਹੈ ਜੀ, 2500 ਦਾ ਗੱਟਾ ਦਿੰਦੇ ਆ।
ਠੀਕ ਹੈ।
ਤੇ ਪਰ ਗਰਮੀ ਬਾਹਲੀ ਹੈ ਜੀ।
ਗਰਮੀ ਬਹੁਤ ਹੈ।
ਹਾਂ, ਹਾਂ।
ਤੇ ਯੂਨੀਵਰਸਿਟੀ ਨੂੰ ਕੀ ਪ੍ਰਬੰਧ ਕਰਨੇ ਚਾਹੀਦੇ ਆ?
ਪ੍ਰਬੰਧ, ਪਾਣੀ ਦਾ ਪ੍ਰਬੰਧ ਕਰਨਾ ਚਾਹੀਦਾ ਜੀ, ਪੱਖੇ ਪੁੱਖੇ ਦਾ ਪ੍ਰਬੰਧ ਕਰਨਾ ਚਾਹੀਦਾ ਜੀ, ਜਾਂ ਛਾਂ ਦਾ ਉੱਤੇ ਮਾੜਾ ਮੋਟਾ ਕੋਈ ਪ੍ਰਬੰਧ ਹੋਵੇ ਜੀ।
ਜਿਹੜੀਆਂ ਲਾਈਨਾਂ ਲੰਮੀਆਂ ਲੱਗਦੀਆਂ, ਉਹਨਾਂ ਦਾ ਲੰਮਾ ਟੈਂਟ ਲਾਇਆ ਜਾਵੇ।
ਹਾਂਜੀ ਹਾਂ, ਬਹੁਤ ਔਖਾ, ਗਰਮੀ ਬਾਹਲੀ ਹੈ।
ਹਾਂਜੀ ਬਾਈ, ਤੁਸੀਂ ਵੀ ਦਿਓ ਸੁਝਾਅ।
ਸਾਡਾ ਤੇ ਇਹੀ ਸੁਝਾਅ ਵੀ ਇੱਕ ਅੱਧੀ, ਜਿਵੇਂ ਹੁਣ ਬੀਜ ਦੀ ਪਤਾ ਹੀ ਵੱਧ ਡਿਮਾਂਡ ਆਈ, ਇਹਦੇ ਹਿਸਾਬ ਨਾਲ ਖਿੜਕੀ ਵਧਾ ਦਿੰਦੇ ਇੱਕ ਅੱਧੀ।
ਠੀਕ ਹੈ।
ਤੇ ਵੀ ਲਾਈਨ ਲੂਨ ਦਾ ਬਸ ਮਾੜਾ ਸਿਸਟਮ ਵਧੀਆ ਹੋਵੇ।
ਠੀਕ ਹੈ।
ਹੁਣ ਐਡੀ ਦੂਰ ਖੜੇ ਨਾ ਤਾਂ ਲਾਈਨ ਤੇ ਓਨੇ ਦੂਰ ਜ਼ਿਆਦਾ ਵਿੱਚ ਲੱਗੀ ਜਾਂਦੇ ਜੀ।
ਠੀਕ ਹੈ।
ਇਹੀ ਹੈ ਜੀ, ਇੱਕ ਛਾਂ ਦਾ ਪ੍ਰਬੰਧ ਜ਼ਰੂਰੀ ਹੈਗਾ ਤੇ ਪਾਣੀ ਦੀ ਬਹੁਤ ਮਾੜੀ ਹਾਲਤ ਹੈ ਪੀਣ ਵਾਲੇ ਦੀ, ਜਿਹੜਾ ਯੂਨੀਵਰਸਿਟੀ ਵੱਲੋਂ ਕੀਤਾ ਜਾਂਦਾ, ਜਮਾਂ ਚਾਹ ਨਾਲੋਂ ਵੀ ਤੱਤਾ ਪਾਣੀ ਹੈ ਜੀ।
ਠੀਕ ਹੈ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਆਪਣਾ ਨਾਮ ਤੇ ਪਿੰਡ ਤੇ ਜ਼ਿਲ੍ਹਾ?
ਕਸ਼ਮੀਰ ਸਿੰਘ ਜੀ, ਪਿੰਡ ਸੰਗਤ ਖੁਰਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ।
ਤੇ ਤੁਸੀਂ ਅੱਜ ਇੱਥੇ ਬੀਜ ਲੈਣ ਵਾਸਤੇ ਲਾਈਨ 'ਚ ਲੱਗੇ ਹੋਏ ਹੋ ਤੇ ਤੁਸੀਂ ਕੀ ਸੁਝਾਅ ਦੇਣਾ ਚਾਹੁੰਦੇ ਹੋ?
ਅਸੀਂ ਸੁਝਾਅ ਦੇਣਾ ਚਾਹੁੰਦੇ ਹਾਂ ਜੀ, ਪਹਿਲੀ ਗੱਲ ਤਾਂ ਇੱਥੇ ਛਾਂ ਹੋਣੀ ਚਾਹੀਦੀ ਹੈ ਬੰਦੇ, ਕਿਸਾਨਾਂ ਵਾਸਤੇ।
ਠੀਕ ਹੈ। ਹਾਂਜੀ।
ਟੈਂਟ ਲੰਮੇ ਹੋਣੇ ਚਾਹੀਦੇ ਆ ਇਹ, ਜਿਹੜੇ 'ਚ ਜ਼ਿਆਦੇ ਵੀ ਮਤਲਬ ਜ਼ਿਆਦੇ ਲੋੜ ਹੈ ਬੀਜ ਦੀ।
ਠੀਕ ਹੈ।
ਤੇ ਦੂਜਾ ਨੰਬਰ ਵੀ ਥੋੜਾ ਲਾਈਨਾਂ ਹੋਈਆਂ ਵਧਾਏ ਜਾਣ, ਬੰਦੇ ਵਧਾਏ ਜਾਣ ਉੱਥੇ।
ਠੀਕ ਹੈ।
ਲਾਈਨਾਂ ਦੀ ਗਿਣਤੀ ਵਧਾਈ ਜਾਵੇ।
ਠੀਕ ਹੈ।
ਜਿਹੜਾ ਵੀ ਜ਼ਿਆਦੇ ਲੋੜ ਹੈ ਜਿਹੜੇ ਦੀ, ਦੂਜੇ ਦੀ ਲੋੜ ਘੱਟ ਹੈ, ਉਹ ਤੇ ਲਾਈਨ ਘਟਾਈ ਜਾਵੇ, ਕੋਈ ਗੱਲ ਨਹੀਂ।
ਠੀਕ ਹੈ।
ਪਰ ਇਹਦੇ ਬੀਜ ਦੇ ਲਾਈਨਾਂ ਵਧਾਈਆਂ ਜਾਣ।
ਠੀਕ ਹੈ ਜੀ।
ਤੇ ਪਾਣੀ ਦੀ ਪ੍ਰਬੰਧ ਵਧੀਆ ਹੋਣਾ ਚਾਹੀਦਾ ਇੱਥੇ।
ਠੀਕ ਹੈ ਜੀ।
ਹਾਂਜੀ, ਧੰਨਵਾਦ ਜੀ।
ਕਿਸਾਨ ਮੇਲਾ ਪੂਰਾ ਭਰਿਆ ਹੋਇਆ, ਬਹੁਤ ਸਾਰੇ ਕਿਸਾਨ ਵੀਰ ਇਸ ਮੇਲੇ ਦੇ ਵਿੱਚ ਪਹੁੰਚੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਬੀਜ ਵਾਲੇ ਪਾਸੇ ਵੀ ਬਹੁਤ ਵੱਡੀ ਭੀੜ ਹੈ ਕਿਸਾਨਾਂ ਦੀ, ਪਰ ਜੇਕਰ ਸਟਾਲਾਂ ਦੀ ਗੱਲ ਕਰੀਏ, ਸਟਾਲਾਂ ਤੇ ਵੀ ਕਿਸਾਨਾਂ ਦੀ ਬਹੁਤ ਭੀੜ ਲੱਗੀ ਹੋਈ ਹੈ। KS group ਵੱਲੋਂ ਆਪਣਾ ਸੁਪਰ ਸੀਡਰ ਜੋ ਕਿ ਮੇਲੇ ਤੇ ਦਿਖਾਉਣ ਦੇ ਲਈ ਲੈ ਕੇ ਆਂਦਾ ਤੇ ਕੰਪਨੀ ਨੇ ਬਹੁਤ ਸਾਰੇ ਹੋਰ ਵੀ ਸੰਦ ਇੱਥੇ ਦਿਖਾਉਣ ਦੇ ਲਈ ਲੈ ਕੇ ਆਂਦੇ। ਜੇਕਰ ਗੱਲ ਕਰੀਏ, 52000 ਦਾ ਇਹ 8 ਫੁੱਟਾ ਸੁਪਰ ਸੀਡਰ KS ਵੱਲੋਂ ਤਿਆਰ ਕੀਤਾ ਗਿਆ। ਜੇਕਰ ਲੇਜ਼ਰ ਕਰਾਹ ਦੀ ਗੱਲ ਕਰੀਏ, ਲੇਜ਼ਰ ਕਰਾਹ ਵੱਲੋਂ ਇਹਨਾਂ ਵੱਲੋਂ ਹੁਣ ਤਿਆਰ ਕੀਤਾ ਜਾਂਦਾ ਹੈ ਤੇ ਇਹਦਾ 2,65,000 ਰੁਪਏ ਇਹਨਾਂ ਨੇ ਡਿਮਾਂਡ ਰੱਖੀ ਹੈ ਇਹਦੀ। ਦੇਖ ਸਕਦੇ ਹੋ, ਬਹੁਤ ਸੋਹਣਾ ਕੰਪਿਊਟਰ ਕਰਾਹ ਇਹਨਾਂ ਨੇ ਤਿਆਰ ਕੀਤਾ ਹੈ। ਰੋਟਾਵੇਟਰ ਵੱਲੋਂ ਵੀ ਰੋਟਾਵੇਟਰ ਵੀ ਤਿਆਰ ਕੀਤਾ ਗਿਆ। ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ, ਪਿੰਡ ਤੇ ਜ਼ਿਲ੍ਹਾ?
ਰੁਪਿੰਦਰ ਸਿੰਘ ਨਾਮ ਆ ਬਾਈ ਜੀ, ਪਿੰਡ ਮਹਿਰਾਜ ਹੈ ਜੀ, ਜ਼ਿਲ੍ਹਾ ਬਠਿੰਡਾ ਬਾਈ ਜੀ।
ਬਾਈ ਜੀ, ਤੁਸੀਂ ਮੇਲੇ ਤੇ ਪਹੁੰਚੇ ਹੋ ਬੀਜ ਲੈਣ ਵਾਸਤੇ, ਗਰਮੀ ਬਹੁਤ ਹੈ।
ਹਾਂਜੀ ਬਾਈ ਜੀ।
ਤੇ ਤੁਸੀਂ ਆਪਾਂ ਨੂੰ ਪਰੇਸ਼ਾਨੀ ਦੱਸੋ ਵੀ ਤੁਹਾਨੂੰ ਕੀ ਪਰੇਸ਼ਾਨੀ ਹੈ?
ਪਰੇਸ਼ਾਨੀ ਬਾਈ ਜੀ, ਸਾਨੂੰ ਘੰਟੇ ਵਾਂਗੂ ਹੋ ਗਿਆ, ਸਾਰੇ ਜ਼ਿਮੀਂਦਾਰ ਪਰੇਸ਼ਾਨ ਆ, ਇੰਨੀ ਗਰਮੀ ਆ, ਇਹ ਸਾਨੂੰ ਹਰਾਸ ਕਰੀ ਜਾਂਦੇ। ਲਾਈਟ ਦਾ ਪ੍ਰਬੰਧ ਇਹਨਾਂ ਨੇ ਕਰਨਾ, ਅਸੀਂ ਤਾਂ ਨਹੀਂ ਕਰਕੇ ਦੇਣਾ ਨਾ।
ਠੀਕ ਹੈ।
ਜਨਰੇਟਰ ਦਾ ਪ੍ਰਬੰਧ ਇਹਨਾਂ ਨੂੰ ਚਾਹੀਦਾ।
ਠੀਕ ਹੈ।
ਹਾਂਜੀ ਹਾਂ।
ਤੇ ਹੁਣ ਇਹ ਪਰਚੀ ਕੱਟ ਨਹੀਂ ਰਹੇ ਮਤਲਬ?
ਨਹੀਂ ਬਾਈ ਜੀ, ਕੱਟ ਨਹੀਂ ਰਹੇ, ਇੱਥੇ ਸਾਰੇ ਜ਼ਿਮੀਂਦਾਰ ਹੈਰਾਨ ਹੋਈ ਜਾਂਦੇ ਆ।
ਤੇ ਤੁਸੀਂ ਕਿਹੜੇ ਬੀਜ ਲੈਣ ਵਾਸਤੇ ਖੜੇ ਹੋ ਇੱਥੇ?
ਅਸੀਂ 826 ਦਾ ਬੀਜ ਲੈਣ ਲਈ ਖੜੇ ਆ ਜੀ।
826 ਦਾ ਬੀਜ ਲੈਣ ਲਈ?
ਹਾਂਜੀ ਬਾਈ ਜੀ, ਕਣਕ।
ਠੀਕ ਹੈ ਬਾਈ,
ਇੱਥੇ ਸਾਰੇ ਬੀਜ ਮਿਲਦੇ ਆ ਜੀ, ਉਹ ਲੈਣ ਲਈ ਖੜੇ ਆ, ਸਾਰੇ ਹੈਰਾਨ ਹੋਈ ਜਾਂਦੇ ਆ ਬਾਈ ਜੀ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ, ਨਾਮ ਤੇ ਪਿੰਡ ਤੇ ਜ਼ਿਲ੍ਹਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਮੇਰਾ ਆਲਮ ਵਾਲਾ ਮਲੋਟ ਦੇ ਕੋਲੇ।
ਤੇ ਬਾਈ ਜੀ, ਅੱਜ ਜਿਹੜਾ ਬਠਿੰਡੇ ਕਿਸਾਨ ਮੇਲਾ ਲੱਗਿਆ ਹੋਇਆ ਹੈ, ਤੁਸੀਂ ਇਹ ਕਿਸਾਨ ਮੇਲੇ ਤੇ ਪਹੁੰਚੇ ਹੋਏ ਹੋ ਤੇ ਯੂਨੀਵਰਸਿਟੀ ਆਪਣੇ ਕਿਸਾਨਾਂ ਦੀ ਹੈ, ਤੁਸੀਂ ਆਪਣੀ ਪਰੇਸ਼ਾਨੀ ਦੱਸੋ ਵੀ ਤੁਹਾਡਾ ਕੀ ਗਿਲੇ ਸ਼ਿਕਵੇ ਨੇ ਯੂਨੀਵਰਸਿਟੀ ਨਾਲ?
ਪਰੇਸ਼ਾਨੀ ਇਹ ਹੈ ਜੀ, ਅਸੀਂ ਸਵੇਰ ਦੇ ਆਏ ਹਾਂ 8 ਵਜੇ ਦੇ ਇੱਥੇ।
ਠੀਕ ਹੈ।
ਠੀਕ ਹੈ, ਪਹਿਲਾਂ ਤਾਂ ਲਾਈਨਾਂ ਤੁਸੀਂ ਵੇਖ ਲਓ ਬਹੁਤ ਲੰਮੀਆਂ ਹੈ।
ਠੀਕ ਹੈ।
ਇਹਨਾਂ ਨੇ ਖਿੜਕੀਆਂ ਬਹੁਤ ਘੱਟ ਰੱਖੀਆਂ।
ਠੀਕ ਹੈ।
ਤੇ ਦੂਜੇ ਨੰਬਰ ਤੇ ਇਹ ਪਹਿਲਾਂ ਅਸੀਂ ਬੀਜ ਲੈ ਲਿਆ ਤੇ ਇਹ ਤੋਂ ਬਾਅਦ ਇਹ ਕਹਿੰਦੇ ਲਾਈਟ ਚਲੀ ਗਈ ਹੈ।
ਠੀਕ ਹੈ।
ਤੇ ਸਾਨੂੰ ਘੰਟਾ ਫੇਰ ਹੋ ਗਿਆ ਇੱਥੇ ਖੜੇ ਨੂੰ, ਆਹ ਤੁਹਾਡੇ ਸਾਹਮਣੇ ਦੇਖ ਲਓ, ਮੁੜਕੋ ਮੁੜਕੀ ਹੋਏ ਖੜੇ ਆ।
ਠੀਕ ਹੈ।
ਤੇ ਇਹਨਾਂ ਨੇ ਜਨਰੇਟਰ ਦਾ ਪ੍ਰਬੰਧ ਇਹਨਾਂ ਨੇ ਕਰਨਾ, ਜੇ ਇਹ ਕਹਿੰਦੇ ਤਾਂ ਕਿਸਾਨ ਲਿਆਉਂਦੇ ਨਾਲ ਜਨਰੇਟਰ, ਉਹ ਕਰ ਦਿੰਦੇ, ਲਾਈਟ ਨਾ ਜਾਣ ਦਿੰਦੇ।
ਠੀਕ ਹੈ।
ਘੰਟਾ ਘੰਟਾ ਹੋ ਗਿਆ ਮਗਰੋਂ ਧੱਕੇ ਮਾਰੀ ਜਾਂਦੇ ਜੀ। ਜ਼ਿਮੀਂਦਾਰਾਂ ਨੇ ਕਹਾ ਮੇਲਾ ਵੀ ਵੇਖਣਾ, ਘਰੇ ਕੰਮ ਵੀ ਕਰਨਾ, ਜਾਣਾ ਵੀ ਹੈ। ਇਹ ਹਰਾਸਮੈਂਟ ਕਰਦੇ ਜੀ ਜਾਣ ਕੇ।
ਠੀਕ ਹੈ, ਧੰਨਵਾਦ ਬਾਈ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ, ਪਿੰਡ ਤੇ ਜ਼ਿਲ੍ਹਾ?
ਮੇਰਾ ਨਾਮ ਸੁਖਵਿੰਦਰ ਚੀਤਾ, ਭਗਤਾ ਭਾਈ ਤੋਂ ਆਏ ਹਾਂ ਅਸੀਂ।
ਬਾਈ ਜੀ, ਤੁਸੀਂ ਇੱਥੇ ਲਾਈਨ 'ਚ ਲੱਗੇ ਹੋਏ ਹੋ ਬੀਜ ਲੈਣ ਵਾਸਤੇ?
ਹਾਂਜੀ।
ਤੇ ਕੋਈ ਪਰੇਸ਼ਾਨੀ ਹੈ ਤੁਹਾਨੂੰ ਲਾਈਨ ਦੇ ਵਿੱਚ?
ਪਰੇਸ਼ਾਨੀ ਨਹੀਂ ਜੀ।
ਤੇ ਬੀਜ ਯੂਨੀਵਰਸਿਟੀ ਦੇ ਕਿਵੇਂ ਹੁੰਦੇ ਆ?
ਤਾਂਹੀਓ ਇਸੇ ਕਰਕੇ ਲਾਈਨ 'ਚ ਲੱਗੇ ਹੋਏ ਆ।
ਅੱਛਾ।
ਕਿਉਂਕਿ ਸ਼ੁੱਧ ਬੀਜ ਮਿਲਦਾ ਹੈ, ਦਾਣਾ ਦਾਣਾ ਉੱਗਰਦਾ ਹੈ।
ਠੀਕ ਹੈ। ਠੀਕ ਹੈ।
ਤੇ ਬਹੁਤ ਵਧੀਆ ਉਪਰਾਲਾ ਜਿਹੜਾ ਬਠਿੰਡੇ ਦੇ ਵਿੱਚ ਲੱਗਿਆ, ਨਹੀਂ ਲੁਧਿਆਣੇ ਜਾਣਾ ਪੈਂਦਾ।
ਠੀਕ ਹੈ।
ਤੇ ਬਠਿੰਡੇ ਦੇ ਏਰੀਏ ਦੇ ਵਿੱਚ ਇਹ ਮੇਲਾ ਲੱਗਿਆ।
ਠੀਕ ਹੈ।
ਬਹੁਤ ਵਧੀਆ ਗੱਲ ਆ, ਪਰ ਥੋੜੀ ਜਿਹੀ ਐਡ ਜ਼ਰੂਰ ਚਾਹੀਦੀ ਹੈ, ਜਿਹੜੇ ਸਬਜ਼ੀਆਂ ਦੇ ਬੀਜ ਆ, ਉਹ ਯੂਨੀਵਰਸਿਟੀ ਦੇ ਅੰਦਰੋਂ ਪਿਛਲੇ ਉਧਰ ਫਲੈਕਸੀਆਂ ਜ਼ਰੂਰ ਲੱਗਣੀਆਂ ਹੋਣੀਆਂ ਚਾਹੀਦੀਆਂ।
ਹਾਂਜੀ, ਠੀਕ ਹੈ।
ਵੀ ਜਿਹੜੇ ਬੀਜ ਆ ਇਹ ਵੀ ਅੰਦਰੋਂ ਭਾਈ ਮਿਲਦੇ ਆ ਯੂਨੀਵਰਸਿਟੀ ਵੱਲੋਂ।
ਠੀਕ ਹੈ ਜੀ।
ਤੇ ਆ ਲਾਈਨ 'ਚ ਲੱਗੇ ਹੋਏ ਤਾਂ ਇਸੇ ਕਰਕੇ ਵੀ ਜਿਹੜਾ ਦਾਣਾ ਦਾਣਾ ਉੱਗਰਦਾ ਹੈ।
ਠੀਕ ਹੈ ਜੀ, thank you.
Thank you ਜੀ।
ਤੇ ਕਰ ਸਕਦੇ ਆ। 1.5 ਕਿਲੋ ਬੀਜ ਜਿਹੜਾ 1 ਕਿੱਲੇ ਦਾ ਵਰਤਣਾ। ਗੋਭੀ ਸਰੋਂ ਜੇ ਕਿਤੇ ਆਪਣੇ ਲੇਟ ਹੋ ਜਾਂਦੀ ਹੈ, ਕਿਤੇ ਨਰਮੇ ਵਾਲੇ ਖੇਤ ਨੇ ਜਿੱਥੇ ਕਿਤੇ, ਗੋਭੀ ਸਰੋਂ ਦੀ ਪਨੀਰੀ ਤਿਆਰ ਕਰਕੇ ਨਵੰਬਰ ਚ ਲਾਓ। ਜਦੋਂ ਆਪਾਂ ਗੋਭੀ ਸਰੋਂ ਨਵੰਬਰ ਚ ਸਿੱਧੀ ਬਿਜਾਈ ਕਰਦੇ ਆ, ਉਹਦੇ ਨਾਲ ਝਾੜ ਘਟ ਜਾਂਦਾ। 400 ਗ੍ਰਾਮ ਬੀਜ 8 ਮਰਲੇ ਜਗ੍ਹਾ ਦੇ ਉੱਤੇ 4.5 ਕਿਲੋ ਯੂਰੀਆ ਤੇ 4 ਕਿਲੋ ਸੁਪਰ ਖਾਦ ਪਾ ਕੇ ਤੁਸੀਂ 1 ਕਿੱਲੇ ਦੀ ਪਨੀਰੀ ਤਿਆਰ ਕਰ ਸਕਦੇ ਹੋ। ਨਵੰਬਰ ਦੇ ਪੂਰੇ ਮਹੀਨੇ 30 ਦਿਨਾਂ ਦੀ ਜਦੋਂ ਇਹ ਪਨੀਰੀ ਹੋ ਗਈ, 30 ਦਿਨਾਂ ਦੀ ਪਨੀਰੀ ਨੂੰ ਰੌਣੀ ਕੀਤੇ ਹੋਏ ਖੇਤ ਨੂੰ ਵਾਹ ਕੇ 45 ਸੈਂਟੀਮੀਟਰ ਦੀ ਵਿੱਥ ਦੇ ਉੱਤੇ ਬੂਟਾ ਜਿਹੜਾ ਲਾ ਕੇ ਮਗਰੇ ਪਾਣੀ ਛੱਡ ਦੇਣਾ। ਇਹਦੇ ਨਾਲ ਜਿਹੜਾ ਝਾੜ ਤੁਹਾਡਾ ਉਹ ਬਿਲਕੁਲ ਨਹੀਂ ਘਟੂਗਾ, ਤੁਹਾਨੂੰ ਝਾੜ ਪੂਰਾ ਮਿਲੂਗਾ ਫਸਲ ਦਾ। ਬਾਕੀ ਗੋਭੀ ਸਰੋਂ ਦੀ ਬਿਜਾਈ ਦਾ ਨਾਲ ਦੀ ਨਾਲ ਜਿੱਥੇ ਪਾਣੀ ਦੀ ਬਚਤ ਹੁੰਦੀ ਹੈ, 10 ਤੋਂ 15% ਤੱਕ ਝਾੜ ਵੀ ਫਸਲ ਦਾ ਵੱਧਦਾ ਹੈ। ਇਹ ਕੁਝ ਗੱਲਾਂ ਸੀਗੀਆਂ ਜਿਹੜੀਆਂ ਆਪਣੀਆਂ ਦੋ ਮੁੱਖ ਫਸਲਾਂ ਨੇ, ਕਣਕ ਤੇ ਤੇਲ ਬੀਜ ਦੀਆਂ।
ਦੇ ਨਾਲ ਸਭ ਤੋਂ ਪਹਿਲੇ ਨੰਬਰ ਤੇ ਜੋ ਵੀ ਕਿਸਾਨ ਆਪਣੀਆਂ ਫਸਲਾਂ ਨੂੰ ਪ੍ਰੋਸੈਸ ਕਰਕੇ ਵੇਚਦੇ ਨੇ, ਕੋਈ ਹਲਦੀ ਬਣਾ ਕੇ, ਕੋਈ ਮਿਰਚ ਬਣਾ ਕੇ, ਹੋਰ ਵੀ ਬਹੁਤ ਸਾਰੀਆਂ ਪਕੌੜੀਆਂ ਵਗੈਰਾ ਬਣਾ ਕੇ ਇੱਥੇ ਕਿਸਾਨ ਆਪਣੀਆਂ ਫਸਲਾਂ ਨੂੰ ਲੈ ਕੇ ਆਉਂਦੇ ਨੇ। ਇੱਥੋਂ ਬਹੁਤ ਸਾਰੇ ਕਿਸਾਨ ਖਰੀਦ ਕੇ ਵੀ ਲੈ ਕੇ ਜਾਂਦੇ ਨੇ ਬਹੁਤ ਸਾਰੇ ਪ੍ਰੋਡਕਟ, ਕਿਉਂਕਿ ਇੱਥੇ ਸੁਵਿਧਾ ਬੜੀ ਵਧੀਆ ਹੁੰਦੀ ਹੈ ਤੇ ਤੁਸੀਂ ਵੀ ਇੱਥੋਂ ਪ੍ਰੋਡਕਟ ਖਰੀਦ ਕੇ ਲੈ ਕੇ ਜਾ ਸਕਦੇ ਹੋ। ਇਹ ਸਭ ਤੋਂ ਪਹਿਲੇ ਨੰਬਰ ਤੇ ਸਟਾਲ ਇਹ ਲੱਗਿਆ ਹੋਇਆ, ਵੱਡਾ ਸਟਾਲ ਹੈ। ਬਹੁਤ ਸਾਰੇ ਕਿਸਾਨ ਆਪਣੀਆਂ ਦੁਕਾਨਾਂ ਇੱਥੇ ਲਾਉਂਦੇ ਨੇ। ਉਸ ਤੋਂ ਬਾਅਦ ਜੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਸਟਾਲਾਂ ਲਾਈਆਂ ਜਾਂਦੀਆਂ ਆਪਣੇ ਜਿਹੜੇ ਪ੍ਰੋਡਕਟ ਹੈ ਉਹਨਾਂ ਨੂੰ ਦਿਖਾਉਣ ਵਾਸਤੇ, ਜੋ ਕਣਕਾਂ ਦੇ ਬੀਜ ਨਵੇਂ ਆਏ ਆ ਜਾਂ ਪੁਰਾਣੇ ਬੀਜ ਆਏ ਆ, ਉਹ ਹਰੇਕ ਥਾਂ ਦੇ ਬੀਜ ਇੱਥੇ ਖੜ ਕੇ ਦਿਖਾਉਂਦੇ ਆ। ਜੋ ਵੀ ਸਬਜ਼ੀਆਂ ਵਿਗਿਆਨ, ਸਬਜ਼ੀ ਵਿਭਾਗ ਹੈ, ਇੱਥੇ ਇਹ ਵੀ ਆਪਣੇ ਜਿਹੜੇ ਨਵੇਂ ਬੀਜ ਆਏ ਆ ਜਾਂ ਪੁਰਾਣੇ ਬੀਜ ਆ, ਉਹ ਇੱਥੇ ਕਿਸਾਨਾਂ ਨੂੰ ਪ੍ਰਦਰਸ਼ਨੀ ਲਾ ਕੇ ਦਿਖਾਏ ਜਾਂਦੇ ਨੇ। ਫਲ ਵਿਗਿਆਨ ਵਿਭਾਗ, ਫਲੋਰੀਕਲਚਰ ਐਂਡ ਲੈਂਡਸਕੇਪਿੰਗ ਵਿਭਾਗ, ਪ੍ਰੋਸੈਸਿੰਗ ਐਂਡ ਫੂਡ ਇੰਜੀਨੀਅਰ ਵਿਭਾਗ, ਇੱਥੇ ਵੀ ਬਹੁਤ ਸਾਰੇ ਡਾਕਟਰ ਸਾਹਿਬਾਨ ਇਹਨਾਂ ਸਟਾਲਾਂ ਦੇ ਉੱਪਰ ਸੇਵਾ ਕਰ ਰਹੇ ਨੇ। ਇਹ ਸਾਰੇ ਸਟਾਲ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਲਾਏ ਜਾਂਦੇ ਨੇ। ਵਣ ਅਤੇ ਕੁਦਰਤੀ ਸੋਮੇ ਵਿਭਾਗ, ਇਹ ਵੀ ਇੱਥੇ ਆਪਣੀ ਪ੍ਰਦਰਸ਼ਨੀ ਲੈ ਕੇ ਪਹੁੰਚੇ ਹੋਏ ਨੇ। ਤੇ ਇਹ ਸਾਰੀਆਂ ਸਟਾਲਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਲਾਈਆਂ ਗਈਆਂ ਨੇ। ਇਸ ਵੱਲੋਂ ਰੋਟਾਵੇਟਰ ਵੀ ਤਿਆਰ ਕੀਤਾ ਗਿਆ, 8 ਫੁੱਟਾ ਰੋਟਾਵੇਟਰ 1,22,000 ਰੁਪਏ ਦਾ, ਤੁਸੀਂ ਇਹ ਖਰੀਦ ਸਕਦੇ ਹੋ। ਸਰਕਾਰੀ ਤੂੜੀ ਵਾਲੀ ਮਸ਼ੀਨ 3,55,000, 7.5 ਫੁੱਟ, ਇਹ ਵੀ ਤੁਸੀਂ ਖਰੀਦ ਸਕਦੇ ਹੋ। ਬਹੁਤ ਸੋਹਣੀ KS group ਵੱਲੋਂ ਤਿਆਰ ਕੀਤੀ ਹੈ, KSA ਕ੍ਰਾਂਤੀ ਦਾ ਨਾਮ ਰੱਖਿਆ ਗਿਆ। 9 ਫੁੱਟੇ ਰੋਟਾਵੇਟਰ ਦੀ ਜੇ ਗੱਲ ਕਰੀਏ, 9 ਫੁੱਟਾ ਰੋਟਾਵੇਟਰ 1,27,000 ਰੁਪਏ ਦੇ ਵਿੱਚ ਇਹ ਕੰਪਨੀ ਆਪਣਾ ਦੇ ਰਹੀ ਹੈ। ਕਿਸਾਨ ਵੱਲੋਂ ਆਪਣਾ ਵਿਸ਼ੇਸ਼ ਟਰੈਕਟਰ ਤਿਆਰ ਕੀਤਾ ਗਿਆ, ਜਿਹੜਾ ਮੇਲੇ ਦੇ ਵਿੱਚ ਖਿੱਚ ਦਾ ਕੇਂਦਰ ਬਣਿਆ ਹੋਇਆ।